Bhajpa ਨੇ punjab ਵਿੱਚ ਆਪਣੇ ਸੰਗਠਨਿਕ ਨੂੰ ਮਜ਼ਬੂਤ ਕਰਨ ਲਈ ਅਤੇ 2027 ਵਿਧਾਨ ਸਭਾ ਚੋਣਾਂ ਲਈ ਜ਼ਮੀਨੀ ਪੱਧਰ ਤੇ ਆਪਣੀ ਪਕੜ ਮਜ਼ਬੂਤ ਕਰਨ ਦੇ ਉਦੇਸ਼ ਨਾਲ 21 ਨਵੇਂ ਜ਼ਿਲ੍ਹਾ ਪ੍ਰਧਾਨਾਂ ਦੀ ਨਿਯੁਕਤੀਆਂ ਕੀਤੀਆਂ। ਇਹਨਾਂ ਨਿਯੁਕਤੀਆਂ ਰਾਹੀਂ ਪਾਰਟੀ ਨੇ ਵੱਖ-ਵੱਖ ਜ਼ਿਲ੍ਹਿਆਂ ਵਿੱਚ ਆਪਣੀ ਸੰਗਠਨਿਕ ਹਾਜ਼ਰੀ ਨੂੰ ਨਵੇਂ ਉਤਸ਼ਾਹ ਨਾਲ ਅੱਗੇ ਵਧਾਉਣ ਦਾ ਸੰਕੇਤ ਦਿੱਤਾ ਹੈ ਅਤੇ ਜ਼ਿਲ੍ਹਾ ਪ੍ਰਧਾਨਾਂ ਦੇ ਨਾਮ ਇਸ ਤਰ੍ਹਾਂ ਹਨ। ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਤੋਂ ਐਡਵੋਕੇਟ ਰਾਜਵਿੰਦਰ ਸਿੰਘ ਲੱਕੀ ਅਤੇ ਅੰਮ੍ਰਿਤਸਰ ਦਿਹਾਤ ਤੋਂ ਅਮਰਪਾਲ ਸਿੰਘ ਬੋਨੀ, ਅੰਮ੍ਰਿਤਸਰ ਦਿਹਾਤ 2 ਤੋਂ ਹਰਦੀਪ ਸਿੰਘ ਗਿੱਲ, ਬਟਾਲਾ ਤੋਂ ਹਰਸਿਮਰਨ ਸਿੰਘ ਵਾਲੀਆ, ਬਠਿੰਡਾ ਦਿਹਾਤ ਤੋਂ ਗੁਰਪ੍ਰੀਤ ਸਿੰਘ ਮਲੂਕਾ, ਬਠਿੰਡਾ ਅਰਬਨ ਤੋਂ ਸਰੂਪ ਚੰਦ ਸਿੰਗਲਾ, ਫਤਿਹਗੜ੍ਹ ਸਾਹਿਬ ਤੋਂ ਦੀਦਾਰ ਸਿੰਘ ਭੱਟੀ, ਫਿਰੋਜ਼ਪੁਰ ਤੋਂ ਸਰਬਜੀਤ ਸਿੰਘ ਬਾਠ, ਗੁਰਦਾਸਪੁਰ ਤੋਂ ਬਘੇਲ ਸਿੰਘ, ਜਗਰਾਉਂ ਤੋਂ ਰਾਜਿੰਦਰਪਾਲ ਸ਼ਰਮਾ, ਖੰਨਾ ਤੋਂ ਭੁਪਿੰਦਰ ਸਿੰਘ ਚੀਮਾ, ਲੁਧਿਆਣਾ ਦਿਹਾਤ ਤੋਂ ਗਗਨਦੀਪ ਸਨੀ ਕੈਂਤ, ਮਲੇਰਕੋਟਲਾ ਤੋਂ ਜਗਤ ਕਥੂਰੀਆ, ਮਾਨਸਾ ਤੋਂ ਗੋਮਾ ਰਾਮ ਪੂਨੀਆ, ਮੋਗਾ ਤੋਂ ਡਾਕਟਰ ਹਰਜੋਤ ਕਮਲ, ਮੋਹਾਲੀ ਸੰਜੀਵ ਵਸ਼ਿਸ਼ਟ, ਪਠਾਨਕੋਟ ਤੋਂ ਗੁਰੇਸ਼ ਸ਼ਰਮਾ, ਪਟਿਆਲਾ ਦਿਹਾਤ ਤੋਂ ਜਸਪਾਲ ਸਿੰਘ ਗਗਰੋਲੀ, ਪਟਿਆਲਾ ਦਿਹਾਤ ਦੱਖਣ ਤੋਂ ਹਰਮੇਸ਼ ਗੋਇਲ, ਪਟਿਆਲਾ ਅਰਬਨ ਤੋਂ ਵਿਜੇ ਕੁਮਾਰ ਗਰਗ, ਸੰਗਰੂਰ 2 ਤੋਂ ਦਮਨ ਥਿੰਦ ਬਾਜਵਾ ਹਨ।
ਸੁਖਵਿੰਦਰ ਗੋਲਡੀ ਜੀ ਅਤੇ ਸਤਿਕਾਰਯੋਗ ਸਾਡੇ ਮੈਡਮ ਵਰਿੰਦਰ ਕੌਰ ਥਾਂਦੀ ਜੀ, ਇਹਨਾਂ ਨੇ ਇੱਥੇ ਆ ਕੇ ਮੈਨੂੰ ਸਰਬਸੰਮਤੀ ਨਾਲ ਕਿਉਂਕਿ ਚੁਣਿਆ ਗਿਆ। ਮੈਂ ਸਮਝਦਾ ਕਿ ਇੱਕ ਬੀਜੇਪੀ ਪਾਰਟੀ ਹੀ ਹੈ ਜਿਹੜੀ ਇੱਕ ਆਮ ਵਰਕਰ ਦੀ ਕਿਉਂਕਿ ਕੀਤੇ ਹੋਏ ਕੰਮਾਂ ਨੂੰ ਸਿਰਫ ਦੇਖਣਾ ਨਹੀਂ, ਉਹਦੀ ਪ੍ਰਸ਼ੰਸਾ ਕਰਨੀ ਤੇ ਉਹਨੂੰ ਵਰਕਰ ਨੂੰ ਅੱਗੇ ਲੈ ਕੇ ਜਾਣਾ, ਇਹ ਬੀਜੇਪੀ ਬਹੁਤ ਚੰਗੀ ਤਰ੍ਹਾਂ ਜਾਣਦੀ ਹੈ। ਮੈਂ ਪਿਛਲੇ ਸਾਲ ਸਵਾ ਸਾਲ ਤੋਂ ਬਹੁਤ ਮਿਹਨਤ ਕੀਤੀ, ਉਹਦੇ ਰਿਜ਼ਲਟ ਵੀ ਚੰਗੇ ਆਏ। ਬਲਾਚੌਰ ਦੇ ਅੰਦਰ ਪਾਰਲੀਮੈਂਟ ਦੇ ਇਲੈਕਸ਼ਨ 'ਚ ਬਹੁਤ ਵਧੀਆ ਰਿਜ਼ਲਟ ਆਏ, ਨਵਾਂ ਸ਼ਹਿਰ 'ਚ ਵੀ ਅਸੀਂ ਚੰਗਾ ਉੱਥੇ ਕੀਤਾ। ਤੇ ਮੈਂ ਸਮਝਦਾ ਕਿ ਜਿਹੜੀ ਇਹ ਵੱਡੀ ਜ਼ਿੰਮੇਵਾਰੀ ਮੈਨੂੰ ਦਿੱਤੀ ਹੈ, ਕਿਉਂਕਿ 2027 ਦੇ ਇਲੈਕਸ਼ਨ ਬੜੇ ਨੇੜੇ ਆ ਗਏ, ਮੈਂ ਸਾਰਿਆਂ ਨੂੰ ਨਾਲ ਲੈ ਕੇ, ਸਾਡੀ ਸੀਨੀਅਰ ਲੀਡਰਸ਼ਿਪ ਜਿਹੜੀ ਹੈ, ਜੇ ਕੋਈ ਨਹੀਂ ਵੀ ਆਇਆ ਉਹਨਾਂ ਕੋਲ ਜਾਵਾਂਗੇ, ਉਹਨਾਂ ਨੂੰ ਨਾਲ ਲਵਾਂਗੇ, ਕਿਉਂਕਿ ਕਿਸੇ ਵਿਅਕਤੀ ਵਿਸ਼ੇਸ਼ ਨਾਲ ਨਾਰਾਜ਼ਗੀ ਹੋਰ ਚੀਜ਼ ਹੈ, ਪਾਰਟੀ ਨਾਲ ਕਿਸੇ ਦੀ ਕੋਈ ਨਾਰਾਜ਼ਗੀ ਨਹੀਂ ਹੈ। ਸਾਰਿਆਂ ਨੂੰ ਨਾਲ ਲੈ ਕੇ ਚੱਲਾਂਗੇ ਤੇ ਇੱਕ ਚੰਗਾ ਰਿਜ਼ਲਟ 2027 ਚ ਲੈ ਕੇ ਆਉਣ ਵਾਸਤੇ ਚੰਗੀ ਟੀਮ ਦੇ ਨਾਲ ਮਿਹਨਤ ਕਰਕੇ ਅੱਗੇ ਲੈ ਕੇ ਜਾਵਾਂਗੇ।
ਲੱਕੀ, ਤੁਸੀਂ ਕਮੀਆਂ ਦੀ ਗੱਲ ਕੀਤੀ ਹੈ ਕਿ ਪਿਛਲੇ ਟਰਮ ਦੇ ਵਿੱਚ ਜੇ ਮੇਰੇ ਕੋਲ ਕੋਈ ਕਮੀਆਂ ਰਹਿ ਗਈਆਂ, ਕੀ ਕਮੀਆਂ ਤੁਸੀਂ ਸੋਚ ਰਹੇ ਹੈਗੇ ਜੀ ਤੇ ਉਹਨੂੰ ਕਿੱਦਾਂ ਪੂਰਾ ਕਰਨਾ?
ਮੈਂ ਸਮਝਦਾ ਕਿ ਉਹ ਕਮੀ ਮੈਨੂੰ ਕੁਝ ਟਾਈਮ ਦੀ ਰਹੀ, ਕਿਉਂਕਿ ਬਹੁਤ ਘੱਟ ਟਾਈਮ ਸੀ। ਉਹਦੇ 'ਚ ਅਸੀਂ ਬਲਾਚੌਰ 'ਚ ਤਾਂ ਮਿਹਨਤ ਕਰਕੇ ਅਸੀਂ ਬੜਾ ਵਧੀਆ ਰਿਜ਼ਲਟ ਰਿਹਾ ਸਾਡਾ। ਨਵਾਂ ਸ਼ਹਿਰ ਬੰਗਿਆਂ ਦੇ ਵਿੱਚ ਸਮਾਂ ਘੱਟ ਹੋਣ ਕਰਕੇ ਉੱਥੇ ਆਣਾ ਜਾਣਾ ਵੀ ਘੱਟ ਰਿਹਾ ਤੇ ਹੁਣ ਕੋਸ਼ਿਸ਼ ਕਰਾਂਗੇ ਕਿ ਉਹਨਾਂ ਨੂੰ ਬੰਗਾ ਔਰ ਨਵਾਂ ਸ਼ਹਿਰ ਨੂੰ ਵੀ ਬਲਾਚੌਰ ਦੇ ਬਰਾਬਰ ਲਿਆ ਕੇ ਤੇ punjab ਦੇ ਵਿੱਚ ਜਦੋਂ 2027 ਦੀ ਸਰਕਾਰ ਬਣੂਗੀ ਤੇ ਸਾਡੇ ਤਿੰਨ ਹਲਕਿਆਂ ਦੇ ਇੱਕ ਵੱਡਾ ਯੋਗਦਾਨ ਹੋਊ।
ਬੀਜੇਪੀ ਹਾਈ ਕਮਾਂਡ ਨੇ ਮੈਨੂੰ ਬਤੌਰ ਅਬਜ਼ਰਵਰ, ਮੇਰੇ ਭਾਈ ਸਰਦਾਰ ਸੁਖਵਿੰਦਰ ਸਿੰਘ ਜੀ ਗੋਲਡੀ ਜੀ ਨੂੰ ਐਜ਼ ਰਿਟਰਨਿੰਗ ਅਫਸਰ ਨਵਾਂ ਸ਼ਹਿਰ ਵਿਖੇ ਨਿਯੁਕਤ ਕੀਤਾ ਸੀ। ਅਸੀਂ ਇੱਥੇ ਪਹਿਲੋਂ ਸਾਰੇ ਜਿੰਨੇ ਸਾਡੇ ਸੀਨੀਅਰ ਸਾਥੀ ਨੇ, ਸਾਡੇ ਆਗੂ ਸਾਹਿਬਾਨ ਨੇ, ਉਹਨਾਂ ਦੇ ਵਿਚਾਰ ਲਏ। ਅਸੀਂ ਉਹ ਸਾਰੇ ਵਿਚਾਰ ਜਿਹੜੇ ਸੀ ਉਹ ਪਾਰਟੀ ਹਾਈ ਕਮਾਂਡ ਨੂੰ ਭੇਜੇ ਤੇ ਪਾਰਟੀ ਹਾਈ ਕਮਾਂਡ ਨੇ ਕਿਹਾ ਕਿ ਉੱਥੇ ਜਾ ਕੇ ਜਿਹੜੀ ਇਲੈਕਸ਼ਨ ਦੀ ਪ੍ਰਕਿਰਿਆ ਵਾ, ਜਿਹਦੇ ਵਿੱਚ ਨੋਮੀਨੇਸ਼ਨ ਅਸੀਂ ਸਾਰਿਆਂ ਕੋਲੋਂ ਲਈ, ਸਾਨੂੰ ਜ਼ਿਲ੍ਹਾ ਪ੍ਰਧਾਨ ਵਾਸਤੇ ਤਿੰਨ ਜਿਹੜੇ ਉਮੀਦਵਾਰ ਸੀ ਉਹਨਾਂ ਨੇ ਆਪਣੇ ਨੋਮੀਨੇਸ਼ਨ ਫਾਈਲਸ ਕੀਤੀਆਂ, ਜਿਹਦੇ ਵਿੱਚ ਰਾਜਵਿੰਦਰ ਲੱਕੀ ਜੀ, ਆਪਣਾ ਹਿੰਮਤ ਤਨੇਜਾ ਜੀ ਤੇ ਅਜੇ ਕਟਾਰੀਆ ਜੀ। ਪਰ ਪਾਰਟੀ ਦੀ ਇਹ ਸੋਚ ਸੀ ਕਿ ਇਹ ਚੋਣ ਪ੍ਰਕਿਰਿਆ ਜਿਹੜੀ ਆ ਸਰਬਸੰਮਤੀ ਦੇ ਨਾਲ ਇੱਕ ਲੋਕਤੰਤਰਿਕ ਤਰੀਕੇ ਦੇ ਨਾਲ ਹੋਣੀ ਚਾਹੀਦੀ ਆ ਤੇ ਸਾਡੇ ਦੋ ਸਾਥੀ ਜਿਹੜੇ ਸੀ, ਹਿੰਮਤ ਤਨੇਜਾ ਜੀ ਤੇ ਅਜੇ ਕਟਾਰੀਆ ਜੀ, ਇਹਨਾਂ ਨੇ ਆਪਣੇ ਜਿਹੜੇ ਸੀ ਨਾਮਜ਼ਦਗੀ ਪੱਤਰ ਵਾਪਸ ਲਏ ਤੇ ਸ਼੍ਰੀ ਰਾਜਵਿੰਦਰ ਸਿੰਘ ਜੀ ਲੱਕੀ ਜਿਹੜੇ ਨੇ ਉਹ ਸਰਬਸੰਮਤੀ ਦੇ ਨਾਲ ਬੀਜੇਪੀ ਜ਼ਿਲ੍ਹਾ ਨਵਾਂ ਸ਼ਹਿਰ ਦੇ ਪ੍ਰਧਾਨ ਬਣੇ ਨੇ। ਮੈਂ ਇਹਨਾਂ ਨੂੰ ਵਧਾਈ ਵੀ ਦਿੰਦਾ ਵਾਂ ਤੇ ਉੱਥੇ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਦਾ ਧੰਨਵਾਦ ਕਰਦਾ ਵਾਂ ਕਿ ਜਿਨ੍ਹਾਂ ਨੇ ਸਾਨੂੰ ਇਹ ਮੌਕਾ ਦਿੱਤਾ ਕਿ ਅਸੀਂ ਨਵਾਂ ਸ਼ਹਿਰ, ਸ਼ਹੀਦਾਂ ਦੀ ਧਰਤੀ, ਉੱਥੇ ਜਾ ਕੇ ਜ਼ਿਲ੍ਹਾ ਪ੍ਰਧਾਨ ਦੀ ਚੋਣ ਕਰਾਈਏ ਤੇ ਚੋਣ ਬਿਲਕੁਲ ਅਮਨ ਪੂਰਵਕ ਬਿਨਾਂ ਕਿਸੇ ਵੀ ਕਹਿ ਲਓ ਕਿ ਕਿਸੇ ਖੱਜਲ ਖੁਆਰੀ ਤੋਂ ਸੰਪੂਰਨ ਹੋਈ ਆ। ਤਾਂ ਮੈਂ ਇਸ ਗੱਲ ਦੀ ਸਾਰੀ ਜ਼ਿਲ੍ਹਾ ਨਵਾਂ ਸ਼ਹਿਰ ਦੀ ਜਿਹੜੀ ਟੀਮ ਆ, ਉਹਨਾਂ ਦੇ ਸਾਰੇ ਮੰਡਲ ਦੇ ਪ੍ਰਧਾਨ ਸਾਹਿਬ ਨੇ, ਸਾਬਕਾ ਪ੍ਰਧਾਨ ਸਾਹਿਬ ਨੇ, ਉਹਨਾਂ ਦਾ ਵੀ ਧੰਨਵਾਦ ਕਰਦਾ ਕਿ ਉਹਨਾਂ ਨੇ ਬਹੁਤ ਵਧੀਆ ਤਰੀਕੇ ਦੇ ਨਾਲ ਸਾਰਾ ਜਿਹੜਾ ਵਾ ਇਸ ਚੋਣ ਪ੍ਰਕਿਰਿਆ ਨੂੰ ਜਿਹੜਾ ਉਹ ਸਫਲ ਬਣਾਇਆ।
ਸਰ, ਪਾਰਟੀ के कई वर्कर शामिल नहीं हुए सर आज इसमें।
ਪਾਰਟੀ ਦੇਖੋ, ਜਿਹੜਾ ਸੀ ਨਾ ਇਹ ਚੋਣ ਪ੍ਰਕਿਰਿਆ, ਇਹਦੇ ਵਿੱਚ ਅਸੀਂ ਬੰਦੇ ਸੱਦੇ ਸੀ ਜਿਹੜੇ ਸਾਰੇ ਹੈਗੇ ਸੀ ਜਿਨ੍ਹਾਂ ਦੀ VOTING ਸੀ ਇਲੈਕਸ਼ਨ ਦੇ ਵਿੱਚ, ਜਿਨ੍ਹਾਂ ਦੇ ਪ੍ਰੋਸੈਸ ਦੇ ਵਿੱਚ ਪਾਰਟ ਲੈਣਾ ਸੀ।
फूट है की कर की की कैसे?
ਹੁਣ ਜਦੋਂ ਲੱਕੀ ਜੀ ਨੂੰ ਅਸੀਂ ਕੁਰਸੀ ਤੇ ਬਿਠਾਵਾਂਗੇ, ਜਦੋਂ ਇਹਨਾਂ ਨੇ ਆਪਣਾ ਆਫਿਸ ਦਾ ਚਾਰਜ ਲੈਣਗੇ, ਸਾਡੀ ਜਿਹੜੀ ਸਮੁੱਚੀ ਲੀਡਰਸ਼ਿਪ ਹੈ ਤੁਹਾਨੂੰ ਉੱਥੇ ਹਾਜ਼ਰ ਮਿਲੇਗੀ। ਅੱਜ ਸਿਰਫ ਮੈਂ, ਮੈਡਮ, ਦੇਖੋ, ਅੱਜ ਮੈਂ, ਗੋਲਡੀ ਜੀ ਤੇ ਮੈਡਮ ਥਾਂਦੀ ਉਚੇਚੇ ਤੌਰ ਤੇ ਇਸੇ ਕਰਕੇ ਆਏ ਹਾਂ ਕਿ ਪਹਿਲਾਂ ਪ੍ਰਧਾਨ ਦੀ ਜਿਹੜੀ ਚੋਣ ਪ੍ਰਕਿਰਿਆ ਨੂੰ ਖਤਮ ਕੀਤਾ ਜਾਵੇ, ਉਸ ਤੋਂ ਬਾਅਦ ਜਿਹੜਾ ਅਗਲਾ ਪ੍ਰੋਸੈਸ ਜਿਹੜਾ ਸ਼ੁਰੂ ਕੀਤਾ ਜਾਵੇ, ਕਿਉਂਕਿ 2027 ਜਿਹੜਾ ਵਾ ਬੀਜੇਪੀ ਦਾ ਨਿਸ਼ਾਨਾ 2027 ਆ। 2027 ਦੇ ਵਿੱਚ Punjab ਦੇ ਵਿੱਚ ਭਾਰਤੀ ਜਨਤਾ ਪਾਰਟੀ ਪੂਰਨ ਬਹੁਮਤ ਦੇ ਨਾਲ ਸਰਕਾਰ ਬਣਾਏਗੀ ਤੇ ਲੋਕ ਸਰਕਾਰ ਉਡੀਕ ਰਹੇ ਨੇ। ਜੋ punjab ਦੇ ਵਿੱਚ ਇਸ ਵੇਲੇ ਹਾਲਾਤ ਨੇ, ਜੋ ਗੁੰਡਾਗਰਦੀ ਆ, ਜੋ ਗੈਂਗਸਟਰਵਾਦ ਦਾ ਇਸ ਵੇਲੇ ਦੌਰ ਚੱਲ ਰਿਹਾ ਤੇ ਜਿਵੇਂ punjab ਦੇ ਵਿੱਚ ਰੋਜ਼ ਲੁੱਟ ਖਸੁੱਟ ਕਤਲ ਹੋ ਰਹੇ ਨੇ, ਉਹ ਸਾਰੀਆਂ ਚੀਜ਼ਾਂ ਨੂੰ ਰੋਕਣ ਲਈ ਸਿਰਫ ਤੇ ਸਿਰਫ ਬੀਜੇਪੀ ਹੀ ਸਮਰੱਥ ਆ, ਹੋਰ ਕੋਈ ਵੀ ਪਾਰਟੀ ਸਮਰੱਥ ਨਹੀਂ। ਤੁਸੀਂ ਦੇਖਿਆ ਯੂਪੀ ਜਿਹਨੂੰ ਲੋਕ ਜਾਣ ਤੋਂ ਡਰਦੇ ਹੁੰਦੇ ਸੀ, ਲੋਕਾਂ ਨੇ ਆਪਣਾ ਨਿਵੇਸ਼ ਯੂਪੀ ਦੇ ਵਿੱਚ ਕਰਨਾ ਸ਼ੁਰੂ ਕਰ ਦਿੱਤਾ, ਸਿਰਫ ਇਸ ਕਰਕੇ ਕਿ ਸਾਡੇ ਮੁੱਖ ਮੰਤਰੀ ਯੋਗੀ ਅਦਿੱਤਿਆਨਾਥ ਨੇ ਉੱਥੋਂ ਦਾ ਜਿਹੜਾ ਮਾਹੌਲ ਆ ਉਹਨੂੰ ਇੰਨਾ ਸੁਖਾਵਾਂ ਬਣਾ ਦਿੱਤਾ ਵਾ ਕਿ ਲੋਕ ਉੱਥੇ ਜਾ ਕੇ ਰਹਿਣਾ ਪਸੰਦ ਕਰ ਰਹੇ ਨੇ। ਤੇ punjab ਸਾਡਾ ਸੋਨੇ ਦੀ ਚਿੜੀ ਸੀ, ਤੇ ਇਹਨੂੰ ਦੁਬਾਰਾ ਸੋਨੇ ਦੀ ਚਿੜੀ ਬਣਾਵਾਂਗੇ ਤੇ ਇੱਕ ਨੰਬਰ ਦਾ ਸੂਬਾ ਸੀ ਸਾਡਾ punjab, ਨੂੰ ਇੱਕ ਨੰਬਰ ਤੇ ਲੈ ਕੇ ਜਾਵਾਂਗੇ। ਉਹ ਸਿਰਫ ਤੇ ਸਿਰਫ ਬੀਜੇਪੀ ਪਾਰਟੀ ਹੀ ਸਮਰੱਥ ਆ ਤੇ 2027 ਦੇ ਵਿੱਚ ਸਾਡੀ ਡਬਲ ਇੰਜਨ ਵਾਲੀ ਸਰਕਾਰ ਹੋਊਗੀ। ਜਿਵੇਂ ਉੱਪਰ ਮੋਦੀ ਜੀ ਦੀ ਸਰਕਾਰ ਆ, ਥੱਲੇ punjab ਦੇ ਵਿੱਚ ਬੀਜੇਪੀ ਦੀ ਸਰਕਾਰ ਹੋਊਗੀ ਤੇ punjab ਵਿਕਾਸ ਕਰੂਗਾ, ਤਰੱਕੀ ਕਰੂਗਾ, ਅਮਨ ਸ਼ਾਂਤੀ ਭਾਈਚਾਰਾ punjab ਦੇ ਵਿੱਚ ਸਿਰਫ ਤੇ ਸਿਰਫ ਬੀਜੇਪੀ ਲੈ ਕੇ ਆ ਸਕਦੀ ਆ। ਮੈਂ ਇੰਨੀਆਂ ਗੱਲਾਂ ਕਰਦਾ ਲੱਕੀ ਜੀ ਨੂੰ ਇੱਕ ਵਾਰੀ ਦਿਲ ਤੋਂ, ਇੱਕ ਵਾਰੀ ਦਿਲ ਦੀਆਂ ਗਹਿਰਾਈਆਂ ਤੋਂ ਫਿਰ ਵਧਾਈ ਦਿੰਦਾ ਵਾਂ ਤੇ ਆਪਣੇ ਭਰਾ ਕੋਲੋਂ ਇਹੋ ਹੀ ਆਸ ਕਰਦਾ ਵਾਂ ਕਿ ਇਹ ਟੀਮ ਨੂੰ, ਨਵਾਂ ਸ਼ਹਿਰ ਦੀ ਟੀਮ ਨੂੰ ਇੱਕ ਵਧੀਆ ਤਰੀਕੇ ਦੀ ਟੀਮ ਬਣਾ ਕੇ, ਕਿਉਂਕਿ ਸ਼ਹੀਦਾਂ ਦੀ ਧਰਤੀ ਦਾ ਇਹ ਪ੍ਰਧਾਨ ਬਣੇ ਨੇ ਤੇ ਇੱਥੋਂ ਸਾਨੂੰ ਆਸ ਵੀ ਵੱਧ ਆ, ਇਹਦੇ ਨਾਲ ਇਹਨਾਂ ਨੂੰ ਵਧਾਈ ਵੀ ਦਿੰਦਾ ਵਾਂ।
ਲੈਂਡ ਪੂਲਿੰਗ ਤੇ ਕੀ ਸਟੈਂਡ ਹੈ ਜੀ? ਲੈਂਡ ਪੂਲਿੰਗ ਦੇ ਉੱਤੇ ਕੀ ਸਟੈਂਡ ਹੈ ਜੀ?
ਤੇ ਜੋ ਲੈਂਡ ਪੂਲਿੰਗ ਦੀ ਗੱਲ ਆ, ਬੀਜੇਪੀ ਉਸਦੇ ਸਖਤ ਬਰਖਲਾਫ ਹੈ, ਕਿਉਂਕਿ ਕੋਈ ਵੀ ਕਿਸਾਨ ਜਿਹੜਾ ਵਾ ਉਹ ਆਪਣੀ ਜ਼ਮੀਨ ਜਿਹੜੀ ਆ, ਕਿਉਂਕਿ ਪੁੱਤਾਂ ਨਾਲੋਂ ਪਿਆਰੀ ਉਹਨੂੰ ਜ਼ਮੀਨ ਹੁੰਦੀ ਆ, ਤੇ ਕੋਈ ਵੀ ਆਪਣੀ ਜ਼ਮੀਨ ਤੇ ਕਿਸੇ ਨੂੰ ਕਬਜ਼ਾ ਨਹੀਂ ਕਰਨ ਦਊਗਾ। ਜੋ ਵੀ punjab ਸਟੈਂਡ ਲਊਗਾ, ਬੀਜੇਪੀ ਉਹ ਸਟੈਂਡ ਦੇ ਨਾਲ ਖੜੂਗੀ। ਜੋ ਕਿਸਾਨ ਜਿਹੜਾ ਸਟੈਂਡ ਲੈਣਗੇ, ਬੀਜੇਪੀ ਉਹਨਾਂ ਦੇ ਨਾਲ ਪਹਿਰਾ ਦਊਗੀ। ਤੁਹਾਡਾ ਸਾਰਿਆਂ ਦਾ ਬਹੁਤ
ਆਜੋ ਭਾਜੀ। ਹਾਂਜੀ ਹਾਂਜੀ।
ਬਣਾਉਣੀ ਆ। ਭਾਰਤੀ ਜਨਤਾ ਪਾਰਟੀ ਨੇ ਜੋ ਵੀ ਉਹ ਸਾਡੇ ਸਿਰ ਮੱਥੇ ਆ, ਹਮੇਸ਼ਾ ਹੀ ਉਹ ਗਲਤ ਫੈਸਲਾ ਨਹੀਂ ਹੁੰਦਾ। ਕਾਹਲੋਂ ਸਾਹਿਬ ਸਾਡੇ ਵਿੱਚ ਆ ਗਏ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਉਹਨਾਂ ਦੀ ਉਡੀਕ ਦੇ ਵਿੱਚ ਬੈਠੇ ਸੀ ਸਾਰੇ।
ਇੱਕ ਮਿੰਟ।
ਭਾਰਤੀ ਜਨਤਾ ਪਾਰਟੀ ਜਿੰਦਾਬਾਦ! ਭਾਰਤੀ ਜਨਤਾ ਪਾਰਟੀ ਜਿੰਦਾਬਾਦ!
ਇੱਕ ਮਿੰਟ ਮੈਡਮ, ਮੈਡਮ, ਮੈਡਮ ਨੂੰ ਗੱਲ ਕਰ ਲੈਣ ਦਿਓ। ਇੱਕ ਮਿੰਟ ਕਰ ਲੈਂਦੇ, ਇੱਕ ਫੋਟੋ ਕਰ ਲੈਣ ਦਿਓ।
ਇੱਕ ਮਿੰਟ।
ਭਾਜੀ, ਇੱਕ ਫੋਟੋ ਕਰ ਲੈਣ
ਇੱਕ ਮਿੰਟ,
2 ਮਿੰਟ ਬਹਿ ਜਾਓ।
2 ਮਿੰਟ ਬਹਿ ਜਾਓ।
ਇੱਕ ਮਿੰਟ ਭਾਈ, ਬੈਠ ਜਾਓ, 2 ਮਿੰਟ।
भारत माता की जय! भारतीय जनता पार्टी जिंदाबाद! भारतीय जनता पार्टी।
ਸਤਿਕਾਰਯੋਗ ਸਾਡੀ ਸੀਨੀਅਰ ਲੀਡਰਸ਼ਿਪ, ਜਿਹਦੇ 'ਚ ਖਾਸ ਤੌਰ ਤੇ ਸਾਡੇ ਵੱਡੇ ਵੀਰ ਰਵੀ ਕਿਰਨ ਕਾਹਲੋਂ ਜੀ, ਜੋ ਇਸ ਚੋਣ ਦੇ ਅਬਜ਼ਰਵਰ ਸੀ, ਮੇਰੇ ਵੀਰ ਸੁਖਵਿੰਦਰ ਗੋਲਡੀ ਗੋਲਡੀ ਜੀ, ਸਾਡੇ ਬਹੁਤ ਹੀ ਸਤਿਕਾਰਯੋਗ ਮੈਡਮ ਵਰਿੰਦਰ ਕੌਰ ਥਾਂਦੀ ਜੀ, ਸਾਰੀ ਹੀ ਲੀਡਰਸ਼ਿਪ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਕਿਉਂਕਿ ਜਦੋਂ ਪਿਛਲੀ ਵਾਰ ਮੈਨੂੰ ਪ੍ਰਧਾਨ ਬਣਾਇਆ ਗਿਆ ਸੀ, ਮੈਂ ਉਦੋਂ ਇਹ ਸਮਝ ਗਿਆ ਸੀ ਕਿ ਭਾਰਤੀ ਜਨਤਾ ਪਾਰਟੀ ਇੱਕ ਐਸੀ ਪਾਰਟੀ ਹੈ ਜਿਹੜੀ ਸਿਰਫ ਕੰਮ ਦੇਖਦੀ ਹੈ, ਬੰਦੇ ਦੇ ਕੰਮ ਨੂੰ ਦੇਖ ਕੇ ਉਹਨੂੰ ਬਣਦਾ ਮਾਣ ਸਤਿਕਾਰ ਦਿੰਦੀ ਹੈ। ਤੇ ਇਸ ਟਾਈਮ ਜਦੋਂ ਦੁਬਾਰਾ ਮੈਨੂੰ ਚੁਣਿਆ ਗਿਆ, ਮੈਂ ਸਮਝਦਾ ਕਿ ਮੈਂ ਜਿੰਨੀ ਕੋਸ਼ਿਸ਼ ਕੀਤੀ ਪਿਛਲੇ ਇੱਕ ਡੇਢ ਸਾਲ ਦੇ ਵਿੱਚ ਪਾਰਟੀ ਨੂੰ ਅੱਗੇ ਲੈ ਕੇ ਜਾਣ ਦੀ, ਉਹਦੇ ਵਿੱਚ ਹੋ ਸਕਦਾ ਬਹੁਤ ਸਾਰੀਆਂ ਕਮੀਆਂ ਰਹਿ ਗਈਆਂ ਹੋਣ, ਬਹੁਤ ਸਾਰੀਆਂ ਗਲਤੀਆਂ ਹੋ ਗਈਆਂ ਹੋਣ, ਪਰ ਮੈਂ ਵਿਸ਼ਵਾਸ ਦਿਵਾਨਾ ਸਾਰੀ ਹੀ ਲੀਡਰਸ਼ਿਪ ਨੂੰ ਕਿ ਉਹ ਜਿਹੜੀਆਂ ਕਮੀਆਂ, ਉਹ ਗਲਤੀਆਂ, ਉਹ ਦੂਰ ਕਰਕੇ ਪਾਰਟੀ ਦੀ ਚੜ੍ਹਦੀ ਕਲਾ ਲਈ ਸਾਰਿਆਂ ਨੂੰ ਨਾਲ ਲੈ ਕੇ ਅਸੀਂ ਇਸ ਵਾਰ ਪੂਰੇ ਜ਼ਿਲ੍ਹੇ ਦੇ ਅੰਦਰ ਭਾਰਤੀ ਜਨਤਾ ਪਾਰਟੀ ਨੂੰ ਹੋਰ ਮਜ਼ਬੂਤ ਕਰਾਂਗੇ ਤੇ ਆਉਣ ਵਾਲੇ 2027 ਦੇ ਇਲੈਕਸ਼ਨ ਦੇ ਵਿੱਚ ਜਿੱਥੇ punjab 'ਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣੂਗੀ, ਉੱਥੇ ਨਵਾਂ ਸ਼ਹਿਰ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੀ ਧਰਤੀ, ਸ਼ਹੀਦ ਭਗਤ ਸਿੰਘ ਨਗਰ ਦੇ ਵਿੱਚੋਂ ਇੱਕ ਵੱਡਾ ਯੋਗਦਾਨ ਹੋ ਕੇ ਭਾਰਤੀ ਜਨਤਾ ਪਾਰਟੀ ਦਾ ਹੋਊਗਾ। ਤੁਹਾਡਾ ਸਾਰਿਆਂ ਦਾ ਫਿਰ ਤੋਂ ਬਹੁਤ ਬਹੁਤ ਧੰਨਵਾਦ।